ਮਾਤਾ ਘਰੇ ਭਗਵੰਤ ਮਾਨ ਦਾ 1000 ਰੁਪਈਆ ਦਿੱਤੀ ਜਾਂਦੀ ਹੈ ਤੇ ਇਹ ਕੁੜੀ ਦੀ ਲੰਨ ਲੈਣਾ ਗਿਆਨੀ ਭੈਣ ਚੋ ਕਲੰਨ ਮੇਰਾ ਸਾਲਾ ਮੋਟਰਸਾਈਕਲ ਦੀਆਂ ਚੀਕਾਂ ਪਵਾਈ ਜਾਂਦਾ। ਇੱਕ ਪਾਸੇ ਤਾਂ ਇਹ ਰੋਂਦੇ ਰਹਿੰਦੇ ਆ, ਸਾਡੇ ਕੋਲ ਪੈਸਾ ਹੈ ਨਹੀਂ, ਅਸੀਂ ਧਰਨਿਆਂ ਤੇ ਚੱਲੇ ਆ, ਸਰਕਾਰ ਨੇ ਸਾਡਾ ਜੀਣਾ ਦੁੱਭਰ ਕਰਤਾ, ਸਾਡੀ ਮਾਂ ਦੀ ਲੰਨ ਵੜ ਗਿਆ, ਸਾਡੀ ਕੁੜੀ ਦੀ ਲੰਨ ਵੜ ਗਿਆ, ਸਾਡੀ ਭੈਣ ਦੀ ਲੰਨ ਵੜ ਗਿਆ। ਇੱਕ ਪਾਸੇ ਭੈਣ ਚੋਦਾ ਕੋਲੇ, ਇਹਨਾਂ ਕੋਲੇ ਆਹ ਕੰਮਾਂ ਨੂੰ ਪੈਸਾ ਆਉਂਦਾ ਕਿੱਥੋਂ ਆ? ਮਾਂ ਚੋਦਾ ਕੋਲੇ ਭੈਣ ਦੀ ਲੰਨ, ਸਭ ਨੂੰ ਪਤਾ ਹੈ ਪਾਣੀ ਤੇ ਤਾਂ ਚੱਲਦੇ ਨਹੀਂ, ਇਹ ਭੈਣ ਦੀ ਲੰਨ ਤੇਲ ਪੈਂਦਾ ਇਹਨਾਂ 'ਚ। ਫੇਰ ਜਦੋਂ ਭੈਣ 'ਚ ਕੋਈ ਕੁਦਰਤੀ ਕਰੋਪੀ ਆਉਂਦੀ ਹੈ, ਕੋਈ ਹੜ੍ਹ ਆਉਂਦੇ ਆ, ਸਭ ਤੋਂ ਪਹਿਲਾਂ ਕੁੜੀ ਦੀ ਲੰਨ ਇਹਨਾਂ ਦੇ ਵੜਦਾ ਮੇਰੇ ਸਾਲਿਆਂ ਦੀ। ਦੁਨੀਆ ਸਾਰੀ ਸੁੱਤੀ ਪਈ ਹੁੰਦੀ ਹੈ ਵੀ ਸਵੇਰੇ ਉੱਠ ਕੇ ਦੇਖਾਂ ਕੀ ਹੋਇਆ ਕੀ ਨਹੀਂ ਹੋਇਆ, ਭੈਣ ਦੀ ਲੰਨ ਸੌਂ ਜਾਓ। ਇਹ ਭੈਣ ਦੀ ਲੰਨ ਅੱਧੀ ਰਾਤ ਨੂੰ ਉੱਠ ਕੇ ਭੈਣ ਦੀ ਲੰਨ ਨੇ ਬਾਰਾਂ 'ਚ ਖੜ ਕੇ ਭੈਣ ਚੋਦ ਪਾਣੀ ਦੇ ਵਿੱਚ ਭੈਣ ਚੋਦ ਉੱਥੇ ਪੋਸਟਾਂ ਪਾਈ ਜਾਂਦੇ ਹੁੰਦੇ ਆ, ਸਾਨੂੰ ਪੈਸੇ ਭੇਜ ਦਿਓ, ਅਸੀਂ ਮਰ ਗਏ, ਅਸੀਂ ਡੁੱਬ ਗਏ, ਸਾਡੀ ਮੁੱਢ 'ਚ ਪਾਣੀ ਵੜ ਗਿਆ, ਸਾਡੇ ਪਸ਼ੂ ਰੁੜ ਗਏ, ਸਾਡੀਆਂ ਖੁਰਲੀਆਂ ਰੁੜ ਗਈਆਂ। ਭੈਣ ਦੀ ਫੁੱਦੀ ਆਵੇ, ਕੋਈ ਕੰਮ ਧੰਦਾ ਕਰ ਲਓ ਮੇਰੇ ਸਾਲਿਓ। ਇਹ ਭੈਣ ਦੀ ਲੰਨ ਕੋਈ ਨਵੇਂ ਨਹੀਂ, ਇਹੋ ਜਿਹੇ ਕਲੰਨ ਭੈਣ ਦੀ ਲੰਨ ਪਹਿਲਾਂ ਪਿੰਡਾਂ ਦੇ ਵਿੱਚ ਬੇਰੀਆਂ ਥੱਲੇ ਗਰਮੀ ਦੇ ਵਿੱਚ ਤਿੱਕੜ ਦੁਪਹਿਰੇ ਭੈਣ ਚੋ ਜਾਂ ਬੇਰ ਚੁਗਦੇ ਹੁੰਦੇ ਸੀ, ਜਾਂ ਭੈਣ ਦੀ ਲੰਨ ਕਿਸੇ ਦਾ ਧੀਰਾ ਢਾਹ ਤਾ, ਜਾਂ ਭੈਣ ਦੀ ਲੰਨ ਲੈਣੇ ਨੇ ਕਿਸੇ ਦੇ ਮੋਟਰਸਾਈਕਲ ਸਾਈਕਲ ਦੀ ਹਵਾ ਕੱਢਤੀ, ਜਾਂ ਭੈਣ ਦੀ ਲੰਨ ਛੱਤ ਤੋਂ ਡਿੱਗ ਕੇ ਉੱਤੇ ਪਤੰਗ ਲੁੱਟਦਿਆਂ ਲੱਤ ਤੁੜਾ ਲਈ। ਭੈਣ ਦੀ ਲੰਨ ਇਹਨਾਂ ਨੂੰ ਅਕਲ ਨਹੀਂ ਆਈ ਅੱਜ ਤੱਕ ਭੈਣ ਚੋਦੋ। ਹੁਣ ਇਹਨਾਂ ਦੇ ਧੱਕੇ ਚੜ੍ਹ ਗਏ ਟਰੈਕਟਰ, ਮੋਟਰਸਾਈਕਲ, ਹੁਣ ਇਹਨਾਂ ਦੀ ਭੈਣ ਕਰੀ ਜਾਂਦੇ ਆ। ਇਹਨਾਂ ਨੇ ਕੁੜੀ ਦੀ ਯਾਰਾਂ ਨੇ ਸਹੁੰ ਖਾਧੀ ਹੈ, ਜਿੰਨਾ ਚਿਰ ਪੰਜਾਬ ਦੇ ਵਿੱਚ ਟਰੈਕਟਰ ਨਹੀਂ ਖਤਮ ਹੁੰਦੇ, ਜਿੰਨਾ ਚਿਰ ਪੰਜਾਬ ਦੇ ਵਿੱਚ ਮੋਟਰਸਾਈਕਲ ਨਹੀਂ ਖਤਮ ਹੁੰਦੇ, ਜਿੰਨਾ ਚਿਰ ਪੰਜਾਬ ਦਾ ਬੇੜਾ ਗਰਕ ਨਹੀਂ ਹੁੰਦਾ, ਪੰਜਾਬ ਦਾ ਪਾਣੀ ਨਹੀਂ ਮੁੱਕਦਾ, ਜਿੰਨਾ ਚਿਰ ਅਸੀਂ ਜਮਾਂ ਸੜਕਾਂ ਤੇ ਨਹੀਂ ਆਉਂਦੇ ਭੈਣ ਦੀ ਲੰਨ, ਓਨਾ ਚਿਰ ਅਸੀਂ ਹਟਣਾ ਨਹੀਂ, ਓਨਾ ਚਿਰ ਅਸੀਂ ਏਦਾਂ ਹੀ ਬੁੰਡ ਪੰਗੇ ਲੈਂਦੇ ਰਹਿਣਾ ਦਾ, ਏਦਾਂ ਹੀ ਆਪਣੀ ਭੈਣ ਦਿੰਦੇ ਰਹਿਣਾ, ਏਦਾਂ ਹੀ ਆਪਣੀ ਭੈਣ ਪੇਸ਼ ਕਰਦੇ ਰਹਿਣਾ।